ਤੁਹਾਨੂੰ ਨਾਲੇ ਨਾਲ ਨਾਲ ਰੇਟ ਵੀ ਦੱਸਾਂਗੇ। ਜਿਵੇਂ ਆਹ ਪਿਆ ਹੈਗਾ ਸਰਦਾਰ ਰੂਟਾਵੀਟਰ, ਇਹਦਾ ਰੇਟ ਦੇਖੋ ਨੌਂ ਫੁੱਟ ਹੈਗਾ, ਨੌਂ ਫੁੱਟ ਦਾ ਰੇਟ ਇੱਕ ਲੱਖ ਦਸ ਹਜ਼ਾਰ ਰੁਪਈਆ। ਤੇ ਇੱਧਰ ਆਪਣੀ ਪਈ ਆ ਕਣਕ ਬੀਜਣ ਵਾਲੀ ਜ਼ੀਰੋ ਡਰੱਲ।
ਕਿਹੜੀ ਨਰਸਰੀ ਆ, ਨਾਂ ਉਹਦਾ ਨਾਂ ਕੀ ਆ?
ਇਹ ਪੰਦਰਾਂ ਪੋਰੀ ਆ, ਇਹਦਾ ਰੇਟ ਆ ਅੱਸੀ ਹਜ਼ਾਰ ਰੁਪਈਆ ਪੰਦਰਾਂ ਪੋਰੀ ਦਾ।
ਦਿਖ ਜਾਂਦਾ ਇੱਧਰ ਕੋਈ ਦੀਂਦਾ ਹੀ ਨਹੀਂ।
ਤੇ ਇੱਧਰ ਖੜਾ ਹੈਗਾ ਸੁਪਰ ਸੀਡਰ, ਇਹਦਾ ਵੀ ਰੇਟ ਦੱਸਦੇ ਆ ਤੁਹਾਨੂੰ। ਇਹਦਾ ਰੇਟ ਆ ਦੋ ਲੱਖ ਪੈਂਤੀ ਹਜ਼ਾਰ ਰੁਪਈਆ। ਤੇ ਇੱਧਰ ਨਿੱਘਾ ਰੂਟਾਵੀਟਰ ਖੜਾ ਗਾ, ਜੇ ਕਿਸੇ ਵੀਰ ਭਾਈ ਨੇ ਇਹ ਵੀ ਖਰੀਦਣਾ ਗਾ ਇਹ ਵੀ ਲੈ ਸਕਦਾ। ਤੇ ਇੱਧਰ ਆਪਣਾ ਚਰੀ ਚੁਰੀ ਜਾਂ ਕਣਕ ਕੁਣਕ ਵੱਢਣ ਨੂੰ ਰੀਪਰ ਖੜਾ ਗਾ, ਪੰਜ ਪਟਿਆਂ ਵਾਲਾ ਗਾ ਇਹ, ਇਹ ਵੀ ਤੁਸੀਂ ਖਰੀਦ ਸਕਦੇ ਹੋ। ਤੇ ਜਿਵੇਂ ਇੱਧਰ ਰੂਟਾਵੀਟਰ ਖੜਾ ਗਾ, ਇਹਦਾ ਰੇਟ ਜਿਵੇਂ ਦਸ ਫੁੱਟ ਗਾ ਇਹ, ਇਹਦਾ ਰੇਟ ਆ ਇੱਕ ਲੱਖ ਵੀਹ ਹਜ਼ਾਰ ਰੁਪਈਆ। ਮੇਲੇ ਤੇ ਡਿਸਕਾਊਂਟ ਵੀ ਚੱਲੀ ਜਾਂਦੇ ਹੈਗੇ, ਤੁਸੀਂ ਖਰੀਦ ਸਕਦੇ ਹੋ। ਕਨੈਕਟ ਨੰਬਰ ਵੀ ਤੁਹਾਨੂੰ ਦੇ ਦਾਂਗੇ। ਤੇ ਇੱਧਰ ਖੜਾ ਨੌਂ ਫੁੱਟਾ ਰੂਟਾਵੀਟਰ, ਇਹਦਾ ਰੇਟ ਹੈਗਾ ਇੱਕ ਲੱਖ ਦਸ ਹਜ਼ਾਰ ਰੁਪਈਆ। ਇੱਧਰ ਖੜਾ ਹੈਗਾ ਅੱਠ ਫੁੱਟਾ ਰੂਟਾਵੀਟਰ, ਇਹਦਾ ਪੂਰਾ ਇੱਕ ਲੱਖ ਰੁਪਈਆ ਰੇਟ ਆ। ਪੂਰੇ ਹੈਵੀ ਡਿਊਟੀ ਰੂਟਾਵੀਟਰ ਨੇ। ਤੇ ਇਹਨਾਂ ਦਾ ਫੋਨ ਨੰਬਰ ਵੀ ਤੁਹਾਨੂੰ ਦਿਖਾ ਦਿੰਦਾ, ਇਹ ਲਿਖਿਆ ਪਿਆ ਹੈਗਾ, ਇਹ 'ਤੇ ਜਾਣਕਾਰੀ ਲੈ ਸਕਦੇ ਹੋ। ਹੁਣ ਮੇਲਿਆਂ 'ਤੇ ਡਿਸਕਾਊਂਟ ਵੀ ਚੱਲਦਾ ਹੋਊਗਾ, ਤੁਸੀਂ ਉਹਦਾ ਫਾਇਦਾ ਲੈ ਸਕਦੇ ਹੋ। ਤੇ ਇੱਧਰ ਖੜੀ ਆ ਜ਼ੀਰੋ ਟਰੱਲ, ਇਹ ਵੀ ਪੰਦਰਾਂ ਪੋਰੀ ਆ, ਇਹਦਾ ਰੇਟ ਅੱਸੀ ਹਜ਼ਾਰ ਰੁਪਈਆ। ਆਹ ਕਿਹੜਾ ਉਹ ਉਹਦੇ ਵਾਲਾ ਬਈ ਇਹ, ਨਾਲੇ ਸਾਰਿਆਂ ਦਾ ਰੇਟ ਦਾ ਜਾਣੂ ਕਰਵਾਉਣੇ ਆ। ਤੇ ਇੱਧਰ ਪਿਆ ਵੱਟਾਂ ਪਾਉਣ ਵਾਲਾ ਜਿੰਦਰਾ ਪਿਆ ਹੈਗਾ, ਇਹਦਾ ਰੇਟ ਸੈਂਤੀ ਹਜ਼ਾਰ ਰੁਪਈਆ। ਤੇ ਇੱਧਰ ਜ਼ੀਰੋ ਟਰੱਲ ਆਪਣੀ ਕਣਕ ਬੀਜਣ ਵਾਲੀ, ਇਹਦਾ ਰੇਟ ਅੱਸੀ ਹਜ਼ਾਰ ਰੁਪਈਆ, ਤੇਰਾਂ ਪੋਰੀ ਆ। ਤੇ ਇੱਧਰ ਚੁੰਝੂ ਹਲ ਪਏ ਨੇ, ਤੋਤੇ ਹਲ ਕਹਿੰਦਾ ਨੇ ਆਪਾਂ, ਇਹਨਾਂ ਦਾ ਰੇਟ ਆ ਪਚਵੰਜਾ ਹਜ਼ਾਰ ਰੁਪਈਆ, ਸੱਤ ਨੇ ਇਹ। ਜਿਵੇਂ ਇੱਧਰ ਪਏ ਨੇ ਚੁੰਝੂ ਹਲ, ਇਹਨਾਂ ਦਾ ਰੇਟ ਪੈਂਹਠ ਹਜ਼ਾਰ ਰੁਪਈਆ, ਨੌ ਨੇ ਇਹ। ਤੇ ਇੱਧਰ ਆਪਣੇ ਅਲਟਾਵੇਂ ਹਲ ਪਏ ਨੇ, ਅਲਟਾਵੇਂ ਹਲਾਂ ਦਾ ਰੇਟ ਇੱਕ ਲੱਖ ਸੱਤਰ ਹਜ਼ਾਰ ਰੁਪਈਆ, ਇਹ ਦੋਨਾਂ ਪਾਸੇ ਘੁੰਮਦੇ ਨੇ, ਪ੍ਰੈਸ਼ਰ ਵਾਲੇ ਨੇ। ਤੇ ਇੱਧਰ ਆਪਣਾ ਪਿਆ ਕਰਚੇ ਵੱਢਣ ਵਾਲਾ ਰੀਪਰ, ਇਹਦਾ ਰੇਟ ਆ ਸੱਤਰ ਹਜ਼ਾਰ ਰੁਪਈਆ। ਇੱਧਰ ਖੜਾ ਕੰਪਿਊਟਰ ਕਰਾ ਦੋ ਹਜ਼ਾਰ ਪੱਚੀ ਮਾਡਲ, ਇਹਦਾ ਰੇਟ ਆ ਦੋ ਲੱਖ ਪਚਾਸੀ ਹਜ਼ਾਰ ਰੁਪਈਆ, ਕੇ ਐਸ ਪੀ ਸਿਸਟਮ ਨਾਲ ਸੱਤ ਫੁੱਟਾ ਕਰਾ ਗਾ ਇਹ। ਤੇ ਇੱਧਰ ਖੜਾ ਸੁਪਰ ਸੀਡਰ, ਜਿਹਦੀ ਹੁਣ ਆਪਾਂ ਨੂੰ ਲੋੜ ਆ ਗਈ, ਇਹਦਾ ਰੇਟ ਆ ਨੌ ਫੁੱਟਾ ਸੁਪਰ ਸੀਡਰ ਆ, ਇਹਦਾ ਰੇਟ ਆ ਦੋ ਲੱਖ ਪਝੱਤਰ ਹਜ਼ਾਰ ਰੁਪਈਆ। ਇੱਧਰ ਜਿੰਦਰਾ ਫੇਰ ਖੜਾ ਗਾ ਸੈਂਤੀ ਹਜ਼ਾਰ ਰੁਪਈਆ।
ਤੇ ਇੱਧਰ ਰੂਟਾਵੀਟਰ ਖੜਾ, ਰੂਟਾਵੀਟਰ ਅੱਠ ਫੁੱਟਾ ਰੂਟਾਵੀਟਰ ਇੱਕ ਲੱਖ ਤੀਹ ਹਜ਼ਾਰ ਰੁਪਈਆ। ਮੈਂ ਇਕਾਨਵੇਂ ਸੌ ਦਾ ਰਿਵਿਊ ਦਿੰਨੇ ਆਗੇ ਤੇ ਨਾਲੇ ਇਹਦਾ ਪ੍ਰਾਈਸ ਦੱਸਾਂਗੇ, ਨਾਲੇ ਕੀ ਕੀ ਤਬਦੀਲੀਆਂ ਨੇ ਇਹ 'ਚ ਉਹ ਦੱਸ ਦਿਆਂਗੇ। ਜਿਵੇਂ ਕਟਰ ਦੀ ਗੱਲ ਕਰੀਏ, ਕਟਰ ਇਹਦਾ ਥੱਲੋਂ ਸਟੀਲੀ ਕਟਰ ਹੈਗਾ ਸਾਰਾ, ਤੇ ਆਹ ਫਰੰਟ ਔਗਰ ਅਠਾਰਾਂ ਇੰਚੀ ਕਰਤਾ, ਆਹ ਚੀਜ਼ਾਂ ਸਾਰੀਆਂ ਅਠਾਰਾਂ ਇੰਚੀ। ਤੇ ਫੀਡਰ ਦੀ ਲੰਬਾਈ ਵੀ ਵਧਾਤੀ, ਤੇ ਇਹਦੇ ਵਿੱਚ ਫੀਡਰ ਦੇ ਜਿਹੜੀਆਂ ਫੱਟੀਆਂ ਨੇ ਚੈਨਾਂ ਚਾਰ ਕਰਤੀਆਂ ਫੀਡਰ ਚੈਨਾਂ, ਤੇ ਤਿੰਨ ਫੱਟੀਆਂ ਕਰਤੀਆਂ ਉਹ 'ਚ। ਤੇ ਜਿਵੇਂ ਗੇਅਰ ਵੀ ਦਸ਼ਮੇਸ਼ ਵਾਲਿਆਂ ਦਾ ਇਹਨਾਂ ਦਾ ਆਪਦਾ ਹੈਗਾ, ਕੋਈ ਕਾਪੀ ਨਹੀਂ ਕਰ ਸਕਦਾ ਇਹਨੂੰ, ਪੰਜ ਗੇਅਰੀ ਹੈਗੀ ਮਸ਼ੀਨ ਦਸ਼ਮੇਸ਼ ਦੀ ਆ ਇਹ, ਗੇਅਰ ਵੀ ਇਹਨਾਂ ਨੇ ਆਪ ਤਿਆਰ ਕਰਿਆ ਹੈਗਾ ਆਪਣਾ। ਤੇ ਜਿਵੇਂ ਇੱਧਰ ਗੱਲ ਕਰੀਏ ਬੈਲਟਾਂ ਦੀ, ਸਾਡਾ ਸਵਾ ਚੌਦਾਂ ਦੀ ਪੁਲੀ ਹੈਗੀ ਇਹ। ਜੇ ਮੰਨ ਲਓ ਰੋਡ ਗੇਅਰ ਲਾਉਣਾਗਾ, ਜਿੰਨੀ ਦੂਜੀ ਮਸ਼ੀਨ ਭੱਜਦੀ ਹੈਗੀ ਪੰਜਵੇਂ ਗੇਅਰ 'ਚ, ਤੀਜੇ 'ਚ ਉਨੀ ਹਾਈ ਸਪੀਡ ਹੈ ਇਹਦੀ। ਤੇ ਬਾਕੀ ਇੰਜਣਾਂ ਦੀਆਂ ਵੀ ਆਪਸ਼ਨਾਂ ਨੇ ਇਹ 'ਚ, ਤੁਸੀਂ ਤਿੰਨ ਇੰਜਣ ਲੈ ਸਕਦੇ ਹੋ, ਜਿਵੇਂ ਆਈਸ਼ਰ ਦਾ, ਦਸ਼ਮੇਸ਼ ਦਾ, ਤਿੰਨ ਇੰਜਣ ਨੇ ਇਹਨਾਂ ਦੇ। ਤੇ ਫੋਰ ਬਾਈ ਫੋਰ ਹਿੱਸੇ ਦੇ ਨਾਲ ਐਸ ਐਮ ਐਸ ਲੱਗਿਆ ਹੋਇਆ ਹੈਗਾ। ਸਾਰੀ ਮਸ਼ੀਨ ਬਹੁਤ ਸੋਹਣੀ ਤਿਆਰ ਹੋਈ ਹੋਈ ਆ। ਤੇ ਇਧਰੋਂ ਐਲੀਵੇਟਰ ਵੀ ਸਾਰੇ ਸਟੀਲੀ ਨੇ ਚਾਰੇ ਪਾਸਿਓਂ, ਨਹੀਂ ਉਹਨਾਂ ਦੀ ਕੱਲੀ ਚਾਦਰ ਹੁੰਦੀ ਆ ਥੱਲੜਲੀ ਸਟੀਲੀ, ਇਹ ਚਾਰੇ ਪਾਸਿਓਂ ਸਟੀਲੀ ਨੇ ਤੇ ਖੁੱਲਦੇ ਵੀ ਨੇ ਇਹ ਸਾਰੇ। ਜਿਵੇਂ ਮੂੰਗੀ ਮਾਂਗੀ ਚ ਚੋਕ ਹੋ ਜਾਂਦੇ ਨੇ ਤਾਂ ਨਹੀਂ ਸਾਰਾ ਐਲੀਵੇਟਰ ਲਾਉਣ ਦੀ ਲੋੜ ਨਹੀਂ ਹੈਗੀ, ਜਿਵੇਂ ਆਹ ਨਟ ਖੋਲ ਕੇ ਇਹ ਖੁੱਲ੍ਹ ਜਾਣਗੇ। ਤੇ ਹੋਰ ਵੀ ਮਸ਼ੀਨ 'ਚ ਦੇਖੋ ਟਾਇਰ ਵੀ ਬੀ ਕੇ ਟੀ ਦੇ ਪਾਏ ਹੋਏ ਨੇ ਅਠਾਰਾਂ ਚਾਰ ਤੀਹ ਦੇ। ਇੰਜਣਾਂ 'ਚ ਵੀ ਤਿੰਨ ਆਪਸ਼ਨਾਂ ਨੇ, ਤੁਹਾਨੂੰ ਤਿੰਨ ਇੰਜਣ ਮਿਲ ਜਾਣਗੇ ਮਸ਼ੀਨ 'ਚ। ਹੋਰ ਜਾਣਕਾਰੀ ਲੈਣ ਲਈ ਦਸ਼ਮੇਸ਼ ਗਰੁੱਪ ਦਾ ਤੁਹਾਨੂੰ ਨੰਬਰ ਪਾ ਦਾਂਗੇ ਆਪਾਂ, ਤੁਸੀਂ ਸੰਪਰਕ ਕਰ ਸਕਦੇ ਹੋ। ਧੰਨਵਾਦ ਜੀ। ਜੀ ਮਿੱਤਰੋ, ਤੁਹਾਨੂੰ ਦੁਨੀਆ ਤੋਂ ਸਾਰਿਆਂ ਤੋਂ ਵੱਡਾ ਟਾਇਰ ਦਿਖਾਉਣੇ ਅੱਜ, ਸਾਰੀ ਦੁਨੀਆ ਤੋਂ ਵੱਡਾ ਟਾਇਰ ਹੈਗਾ ਇਹ, ਬੀ ਕੇ ਟੀ ਕੰਪਨੀ ਦਾ ਗਾ ਤੇ ਸਤਾਈ ਜ਼ੀਰੋ ਜ਼ੀਰੋ ਉਣੰਜਾ ਦਾ ਟਾਇਰ ਆ ਇਹ। ਕਮੈਂਟ ਕਰਕੇ ਜਰੂਰ ਦੱਸਿਓ ਇਹ ਕਿਹੜੇ ਸਾਧਨ ਦੇ ਪੈਂਦਾ ਹੋਊ ਐਡਾ ਵੱਡਾ ਟਾਇਰ।
ਰੈਫਰੀ ਸਰ ਵਿਸਲ ਮਾਰਨਗੇ ਤਾਂ ਸਟਾਰਟ ਕਰਨਾ। ਉੱਥੇ ਜਾਣਾ, ਉਹ ਜਿੱਥੇ ਜੀਨ ਵਾਲੇ ਅੰਕਲ ਖੜੇ ਆ, ਉਹ ਮੈਟ ਤੇ ਜਾ ਕੇ ਉੱਥੋਂ ਵਾਪਸ ਮੁੜਨਾ, ਫੇਰ ਇੱਥੇ ਆਉਣਾ ਇਸ ਜਗ੍ਹਾ ਤੇ, ਇੱਧਰ ਮੈਂ ਖੜਾ। ਠੀਕ ਹੈ, ਇੱਕ ਵਾਰੀ ਫੇਰ ਤਾੜੀਆਂ ਜੀ। ਬਹੁਤ ਅੱਛੇ। ਚਰਨਜੀਤ ਥੋੜਾ ਜਿਹਾ ਪਿੱਛੇ ਹੋ ਜਾਓ ਭਾਈ, ਠਾਣਾ ਸਿੰਘ ਥੋੜਾ ਪਿੱਛੇ ਹੋ ਜਾਓ, ਬੱਚਿਆਂ ਨੂੰ ਖੁੱਲੀ ਜਗ੍ਹਾ ਦੇ।
ਉਹ ਪੈਪ ਜੀ ਟੁੱਟੂ, ਇਹਤੇ ਬਾਹਲਾ ਜ਼ੋਰ ਨਾ ਦੇ, ਉਧਰ ਬਾਹਲਾ ਜ਼ੋਰ ਪੈ ਰਿਹਾ।
ਹੌਲੀ ਹੌਲੀ, ਬਹੁਤ ਅੱਛੇ, ਤਾੜੀਆਂ ਮਾਰ ਦਿਓ ਬਾਈ, ਉਹ ਬੱਚਿਆਂ ਵਾਸਤੇ ਤਾੜੀਆਂ ਮਾਰ ਦਿਓ। ਵੈਰੀ ਗੁੱਡ, ਬਹੁਤ ਅੱਛੇ, ਚਲੋ ਵਾਪਸ। ਬਹੁਤ ਅੱਛੇ, ਬਹੁਤ ਅੱਛੇ, ਬਹੁਤ ਅੱਛੇ, ਬਹੁਤ ਅੱਛੇ, ਬਹੁਤ ਅੱਛੇ, ਸ਼ਾਬਾਸ਼।
ਦਿਖਾਉਣੇ ਆਗੇ, ਜਿਵੇਂ ਟਰਾਲਾ ਬਣਿਆ ਖੜਾ ਗਾ, ਇਹ ਵੀ ਵਿਖਾਉਣੇ ਆ। ਤੇ ਇੱਧਰ ਹਲ ਹੁਲ ਬਣੇ ਖੜੇ ਆ, ਪੰਦਰਾਂ ਹਲ ਨੇ ਪੂਰੇ ਵਧੀਆ ਬਣੇ ਹੋਏ ਨੇ। ਆ ਵੇਖੋ ਟਾਇਰ ਟੂਰ ਲਾ ਕੇ ਜਮਾਂ ਪੂਰੇ ਵਧੀਆ ਬਣੇ ਹੋਏ ਨੇ, ਜਿਵੇਂ ਟਰਾਲੇ ਟਰੂਲੇ ਵੀ ਤਿਆਰ ਕਰਦੇ ਆ।
ਆ ਵਿਖਾਉਣੇ ਆ ਤੁਹਾਨੂੰ, ਜਿਵੇਂ ਆਹ ਪਿਆ ਹਰਾ ਹਰਾ ਲਿਆਉਣ ਵਾਲਾ, ਆਹ ਵੇਖੋ। ਆਹ ਵੇਖੋ ਜੀ, ਜਿਵੇਂ ਆਹ ਪੀ ਟੂ ਵਾਲਾ ਟਰਾਲਾ ਗਾ, ਪੀਟੀਓ ਸਾਫਟ ਵਾਲਾ ਡਬਲ ਐਕਸ ਵਾਲਾ, ਤੇ ਇਹ ਵੀ ਸਾਰਾ ਦਿਖਾਉਣੇ ਆ ਤੁਹਾਨੂੰ। ਆਹ ਵੇਖੋ, ਡਬਲ ਐਕਸਲ ਟਰਾਲਾ ਗਾ ਇਹ, ਅੱਠ ਚਾਰ ਤੇ ਚਾਰ ਅੱਠ ਟਾਇਰ ਨੇ, ਅੱਠ ਟਾਇਰ ਪੂਰੇ ਸੋਹਣਾ ਤਿਆਰ ਹੋਇਆ ਹੈਗਾ। ਆਹ ਵੇਖੋ, ਡਾਲਾ ਵੀ ਇੱਕ ਸਾਰਾ ਇੱਕ ਪਾਸੇ ਖੁੱਲਦਾ ਗਾ ਇਹਦਾ, ਤੇ ਵਿੱਚੋਂ ਵੀ ਵਿਖਾਉਣੇ ਆ ਤੁਹਾਨੂੰ। ਰਾਜਸਥਾਨ ਐਗਰੀ ਵਰਕਸ। ਆਹ ਵੇਖੋ, ਪੂਰਾ ਸੋਹਣਾ, ਪੂਰੇ ਸਪਿਨਰ ਸਪਿਨਰ ਪਾਏ ਹੋਏ ਨੇ, ਸਾਰੇ ਘੁੰਮਦੇ ਆ।
ਆਪਾਂ ਤਾਂ ਮੇਲਾ ਫੇਰ ਹੀ ਦੇਖਿਆ, ਪਹਿਲਾਂ ਸਾਈ ਕਰ ਲੈਂਦੇ ਹਨਾ।